ਬਹੁਤ ਕਰੀਬੀ ਤੁਹਾਡੇ ਦੋਸਤ ਨੇ ਜਿਨ੍ਹਾਂ ਨੇ ਤੁਹਾਨੂੰ ਅਕਸਰ ਯੂਨੀਵਰਸਿਟੀ ਜਾਂ ਵੈਸੇ ਕਿਸੇ ਕੈਫੇ 'ਤੇ ਬੈਠਿਆਂ ਜਾਂ ਕਿਤੇ ਚਾਹ ਪੀਂਦਿਆਂ ਕਿਤੇ ਗਾਉਂਦੇ ਸੁਣਿਆ, ਜਾਂ ਉਹਨਾਂ ਦੀ ਕੋਈ ਤੁਹਾਡੀ ਆਪਣੀ ਨਿੱਜੀ ਮਹਿਫਿਲ ਦੇ ਵਿੱਚ ਜਿਨ੍ਹਾਂ ਨੇ ਤੁਹਾਨੂੰ ਗਾਉਂਦੇ ਸੁਣਿਆ, ਵੀ ਉਹ ਕਹਿੰਦੇ ਨੇ ਕਿ ਜਦੋਂ ਕੰਵਰ ਹੁਣੀ ਕਮਰਸ਼ੀਅਲ ਗਾਉਣ ਲੱਗੇ ਨੇ ਤਾਂ ਉਦੋਂ ਤੋਂ ਅਸੀਂ ਕਿਤੇ ਨਾ ਕਿਤੇ ਉਹ ਵਾਲਾ ਕੰਵਰ ਮਿਸ ਕਰਦੇ ਹਾਂ ਜਿਹੜਾ ਕਿ ਸਾਡੀਆਂ ਮਹਿਫਲਾਂ ਦਾ ਕੰਵਰ ਸੀਗਾ, ਹੈ ਨਾ। ਅਤੇ ਤੁਸੀਂ ਵੀ ਹਾਮੀ ਭਰੀ ਸੀ ਕਿ ਹਾਂ, ਮੈਂ ਜੋ ਆਪਦੇ ਲਈ ਗਾਉਂਦਾ ਉਹ ਮੈਂ ਜਦੋਂ ਕਮਰਸ਼ੀਅਲ ਗਾ ਰਿਹਾ ਹੁੰਦਾ ਤਾਂ ਉਦੋਂ ਮੈਨੂੰ ਉਨਾ ਸਵਾਦ ਨਹੀਂ ਆਉਂਦਾ ਜਿੰਨਾ ਮੈਂ ਉਦੋਂ ਗਾਉਂਦਾ ਜਦੋਂ ਮੈਂ ਸਿਰਫ ਆਪਣੇ ਲਈ ਗਾ ਰਿਹਾ ਹੁੰਦਾ, ਹੈ ਨਾ। ਸੋ ਜਿਵੇਂ ਹੁਣ ਤੁਸੀਂ ਬੇਬੇ ਉਹਨਾਂ ਦੇ ਸਤਸੰਗ ਦਾ ਜ਼ਿਕਰ ਕੀਤਾ, ਉਹਨਾਂ ਸਤਸੰਗ ਦੀ ਗਾਇਕੀ ਅਤੇ ਜੋ ਤੁਸੀਂ ਆਮ ਸਟੇਜਾਂ ਦੇ ਉੱਪਰ ਜਾ ਕੇ ਪਰਫੋਰਮ ਕਰਦੇ ਹੋ ਉਹ ਜਿਹੜੀ ਗਾਇਕੀ ਆ, ਉਹਦੇ ਵਿੱਚ ਕੀ ਤੁਹਾਨੂੰ ਡਿਫਰੈਂਸ ਲੱਗਦਾ ਹੁੰਦਾ? ਉਸ ਵੇਲੇ ਭਾਵਨਾਵਾਂ ਦਾ ਕੋਈ ਡਿਫਰੈਂਸ ਹੁੰਦਾ ਜਾਂ ਕਿੱਦਾਂ?
ਜਿਵੇਂ ਉਹ ਗੱਲ ਆ ਨਾ ਭੈਣੇ, ਬਾਬੇ ਹਰੀਦਾਸ ਵਾਲੀ ਤੇ ਬਾਬੇ ਤਾਨਸੇਨ ਵਾਲੀ। ਹੁਣ ਸੀ ਤਾਂ ਦੋਨੇ ਉਸਤਾਦ ਚੇਲਾ ਸੀ। ਤਾਂ ਇੱਕ ਦਿਨ ਰਾਜੇ ਨੇ ਕਿਹਾ ਸੀ ਤਾਨਸੇਨ ਨੂੰ ਕਿ ਯਾਰ ਤੂੰ ਐਸਾ ਗਾਉਣਾ ਕਿ ਬੁਝੇ ਦੀਪ ਜਗਾ ਦਿੰਦਾ, ਮੀਂਹ ਪਵਾ ਦਿੰਦਾ, ਕਿ ਇੱਕ ਦਿਨ ਤੇਰੇ ਉਸਤਾਦ ਨੂੰ ਵੀ ਸੱਦ ਕਿ ਉਹ ਵੀ ਆਵੇ ਤੇ ਇੱਥੇ ਗਾ ਕੇ ਜਾਵੇ ਦਰਬਾਰ 'ਚ। ਤਾਂ ਬਾਬੇ ਤਾਨਸੇਨ ਹੋਣਾਂ ਦਾ ਬੜਾ ਖੂਬਸੂਰਤ ਜਵਾਬ ਸੀ, ਕਹਿੰਦੇ ਰਾਜਨ ਮੈਂ ਤੇਰੀਆਂ ਮੋਹਰਾਂ ਬਦਲੇ ਆਉਣਾ, ਮੈਨੂੰ ਤੇਰੀਆਂ ਮੋਹਰਾਂ ਚਾਹੀਦੀਆਂ, ਧੰਨ ਚਾਹੀਦਾ, ਤੇ ਇਹਦੇ ਬਦਲੇ ਮੈਂ ਆਉਣਾ ਤੇ ਮੈਂ ਤੁਹਾਡੇ ਦਰਬਾਰ 'ਚ ਗਾਉਣਾ। ਪਰ ਮੇਰਾ ਉਸਤਾਦ ਉਦੋਂ ਹੀ ਗਾਉਂਦਾ ਜਦੋਂ ਉਹਦਾ ਜੀਅ ਕਰਦਾ, ਔਰ ਉਹਨੂੰ ਸੁਣਨ ਵਾਸਤੇ ਰੱਬ ਆਪ ਆਉਂਦਾ, ਉਹਦੀ ਪੂਰੀ ਬਰਾਤ ਆਉਂਦੀ ਹੈ, ਉਹਦੇ 'ਚ ਹਵਾਵਾਂ ਵੀ ਸੁਣਦੀਆਂ ਹੁਣ, ਚੰਦ ਸੂਰਜ ਵੀ ਸੁਣਦੇ ਹੁਣ, ਤਾਰੇ ਵੀ ਸੁਣਦੇ ਆ, ਹੈਂ, ਕੋਈ ਪੰਛੀ ਬੈਠੇ ਆ ਕੋਈ ਆਲ੍ਹਣਿਆਂ 'ਚ ਉਹ ਵੀ ਸੁਣਦੇ ਆ। ਸੋ ਕਹਿੰਦੇ ਫਿਰ ਰਾਜਨ ਨੂੰ ਆਪ ਜਾਣਾ ਪਿਆ ਸੀ ਉਹਨਾਂ ਕੋਲੇ। ਸੋ ਇਹ ਫਰਕ ਹੈ ਜਦੋਂ ਅਸੀਂ ਕੰਡੀਸ਼ਨਲੀ ਹੁੰਦਾ ਨਾ ਭੈਣ ਮੇਰੀ, ਜਿਵੇਂ ਕੱਲ੍ਹ ਦੇ ਅਖਾੜੇ ਦੀ ਗੱਲ ਕਰ ਲਾਂ, ਹੁਣ ਮੈਂ ਉੱਥੋਂ 3-4 ਲੱਖ ਰੁਪਈਆ ਲਿਆ ਹੋਣਾ, ਸੋ ਪੈਸੇ ਲੈ ਕੇ ਗਾਉਣ ਗਿਆ, ਸਫ਼ਰ ਕਰਕੇ ਗਿਆ, ਤਾਂ ਉੱਥੇ ਜਾ ਕੇ ਨਾ ਇੱਕ ਤੁਹਾਡਾ ਥਾਟ ਪ੍ਰੋਸੈਸ ਰਹਿੰਦਾ ਹੈ। ਹਾਲਾਂਕਿ ਮੈਂ ਇਸ ਗੱਲੋਂ ਮਹਾਰਾਜ ਦਾ ਸ਼ੁਕਰ ਕਰਦਾ ਹੁੰਦਾ ਕਿ ਤੂੰ ਮੈਨੂੰ ਸਟੇਜਾਂ 'ਤੇ ਭੀੜ ਭੜੱਕੇ 'ਚ ਵੀ ਕਿਤੇ ਨਾ ਕਿਤੇ ਸ਼ਾਂਤ ਰੱਖਿਆ, ਕਿ ਇੱਕ ਸ਼ਬਦ ਦੀ ਮੇਰੀ ਉਸ ਮਹਾਰਾਜ ਨਾਲ ਸਾਂਝ ਜਾਂ ਸਰੋਤੇ ਨਾਲ ਸਾਂਝ ਇਸ ਤਰ੍ਹਾਂ ਦੀ ਪਈ ਹੈ ਕਿ ਜਿਹਦੇ ਵਿੱਚ ਕਿਤੇ ਨਾ ਕਿਤੇ ਸਾਡੇ ਰਿਸ਼ਤੇ ਨਾਤੇ ਉਹ ਨੇਕੀ, ਉਹ ਪਿਆਰ ਮੁਹੱਬਤ ਸੱਚੀ ਸੁੱਚੀ ਜੀ ਤੇ ਇੱਕ ਮਹਾਰਾਜ ਦੀ ਚਰਚਾ ਟਾਈਮ ਟੂ ਟਾਈਮ ਸਟੇਜ 'ਤੇ ਹੁੰਦੀ ਹੈ, ਉਹਦੇ ਕਰਕੇ ਫਿਰ ਕਿਤੇ ਨਾ ਕਿਤੇ ਬਚਾਅ ਰਹਿੰਦਾ। ਪਰ ਇਹ ਮਸਲੇ ਬਹੁਤ ਸੂਖਮ ਨੇ। ਫਿਰ ਜਦੋਂ ਸਾਧੂਆਂ ਦੀ ਸੰਗਤ 'ਚ ਬੈਠਦੇ ਹਾਂ, ਇਹਨਾਂ ਚੀਜ਼ਾਂ 'ਤੇ ਚਰਚਾ ਕਰਦੇ ਹਾਂ, ਤਾਂ ਫਿਰ ਉਹ ਨਹੀਂ ਛੁੱਟੀ ਦਿੰਦੇ ਇਸ ਚੀਜ਼ ਦੀ। ਉਹ ਕਹਿੰਦੇ ਤੁਸੀਂ ਭਾਵੇਂ ਜੋ ਮਰਜ਼ੀ ਗਾ ਰਹੇ ਹੋ ਸਟੇਜਾਂ 'ਤੇ, ਪਰ ਰੌਲਾ ਤਾਂ ਇਹ ਹੈ ਕਿ ਘਰੋਂ ਕਾਰ ਚੱਕ ਕੇ ਤੁਸੀਂ, ਪਹਿਲੀ ਗੱਲ ਤਾਂ ਇੱਕ ਤਾਂ ਹੁੰਦਾ ਰੱਬ ਮੂਹਰੇ ਵਿਕਣਾ। ਹੁਣ ਹਰੀਦਾਸ ਬਾਬਾ ਰੱਬ ਮੂਹਰੇ ਵਿਕ ਗਿਆ, ਕਿ ਯਾਰ ਲੈ ਚੱਕ, ਮੈਂ ਤਾਂ ਹੁਣ ਤੇਰਾ ਤੇ ਤੇਰੀ ਉਸਤਤ ਤੋਂ ਬਿਨਾਂ ਮੈਂ ਨਹੀਂ ਹੁਣ ਕੁਛ ਗਾਉਂਦਾ, ਨਾ ਹੀ ਮੈਂ ਦੁਨੀਆ ਲਈ ਗਾਵਾਂ। ਇੱਕ ਹੁੰਦਾ ਹੈ ਕਿ ਕਿਸੇ ਰਾਜੇ ਲਈ ਗਾਉਣਾ ਜਿਹੜਾ ਕਿ ਦੁਨੀਆ ਦਾ ਰਾਜਾ ਹੈ। ਸੋ ਅੱਜ ਵੀ ਜਦੋਂ ਅਸੀਂ ਜਾਂਦੇ ਹਾਂ ਤਾਂ ਰਾਜਿਆਂ ਕੋਲ ਹੀ ਗਾਉਂਦੇ ਹਾਂ। ਤਾਂ ਬਸ ਹਾਂ, ਇੱਕ ਸੈਟਿਸਫੈਕਸ਼ਨ ਜ਼ਰੂਰ ਰਹਿੰਦੀ ਹੈ ਕਿ ਕੁਛ ਗਲਤ ਮਲਤ ਨਹੀਂ, ਕੁਛ ਉਸ ਤਰ੍ਹਾਂ ਦੇ ਕਿਸੇ ਕਨਸੈਪਟ 'ਤੇ ਗੱਲ ਨਹੀਂ ਹੋ ਰਹੀ ਮੇਰੇ ਵੱਲੋਂ। ਉਸ ਚੀਜ਼ ਦੀ ਇੱਕ ਸੋਸ਼ਲ ਪੁਆਇੰਟ ਆਫ View ਤੋਂ ਜੇ ਮੈਂ ਗੱਲ ਕਰਾਂ ਤਾਂ ਉਹ ਜ਼ਰੂਰ ਇੱਕ ਸੈਟਿਸਫੈਕਸ਼ਨ ਹੈਗੀ ਹੈ। ਸਤਸੰਗ ਹੈਗਾ ਤਾਂ ਹੁਣ ਕੋਈ ਬੇਬੇ ਹੋਣੀ ਹੁਣ ਕਿਹੜਾ ਕਿਤੇ ਕੁਛ ਪੈਸੇ ਲੈਣ ਜਾਂਦੇ ਆ ਜਾਂ ਕੁਛ ਹੋਰ ਮਾਇਆ ਇਕੱਠੀ ਕਰਨ ਜਾਂਦੇ ਆ, ਮਾਤੜ ਨੇ, ਰੱਬ ਦੇ ਆਸ਼ਿਕ ਨੇ। ਕੁਟੀਆ 'ਚ ਬਹਿ ਕੇ ਵੀ ਉਵੇਂ ਹੀ ਗਾਉਣਾ, ਕਿਸੇ ਸਤਸੰਗ 'ਚ ਬਹਿ ਕੇ ਵੀ ਉਵੇਂ ਹੀ ਗਾਉਣਾ ਤੇ ਚਰਚਾ ਕਰਨੀ ਹੈ। ਸੋ ਜਦੋਂ ਵੀ ਕਿਤੇ ਹੁਣ ਵੀ ਬੇਬੇ ਕੋਲ ਬੈਠ ਕੇ ਕਦੇ ਗਾਉਣੇ ਆ, ਕਦੇ ਜਾਂ ਕੋਈ ਗੱਲਾਂ ਹੀ ਕਰਦੇ ਆ ਕਦੇ, ਤਾਂ ਬਸ ਉੱਥੇ ਹੀ ਕਿਤੇ ਅੱਖ 'ਚੋਂ ਮਾੜਾ ਮੋਟਾ ਹੰਝੂ ਆਉਂਦਾ। ਨਹੀਂ ਤਾਂ ਸਟੇਜ 'ਤੇ ਤਾਂ ਹੁਣ ਮੈਨੂੰ ਤਾਂ ਇੰਨੇ ਸਾਲ ਹੋ ਗਏ ਭੈਣੇ ਗਾਉਂਦੇ ਨੂੰ, 10 ਸਾਲ, ਮੈਨੂੰ ਇਹ ਨਹੀਂ ਯਾਦ ਮੈਂ ਕਦੋਂ ਰੋਇਆ ਸੀ ਆਖਰੀ ਵਾਰ। ਜਦੋਂ ਨਵਾਂ ਨਵਾਂ ਜਾਂ ਸਤਸੰਗਾਂ ਚੋਂ ਨਿਕਲ ਕੇ ਤੇ ਮੈਂ ਸਟੇਜਾਂ 'ਤੇ ਆਇਆ ਸੀ, ਕਿਤੇ ਨਾ ਕਿਤੇ ਅੱਖ ਭਰ ਆਉਂਦੀ ਸੀ। ਹੁਣ ਤਾਂ ਪੱਥਰ ਹੋਏ ਪਏ ਆ, ਹੁਣ ਤਾਂ ਲੱਖ ਜੋ ਭਾਵੇਂ ਬੈਰਾਗ ਦੀ ਗੱਲ ਕਰੀਏ, ਕੁਛ ਵੀ ਗੱਲ ਕਰੀਏ, ਹੁਣ ਰੋਣਾ ਹੀ ਨਹੀਂ ਆਉਂਦਾ। ਸੋ ਇਹ ਦੇਣ ਹੁੰਦੀ ਹੈ ਤੁਹਾਨੂੰ। ਪਰ ਸਮੱਸਿਆ ਇਹ ਹੈ ਕਿ ਅਸੀਂ ਬਹੁਤ ਵੱਡੀ ਗਲਤਫਹਿਮੀ 'ਚ ਜਿਉ ਰਹੇ ਹਾਂ ਆਰਟਿਸਟ ਲੋਕ, ਕਿ ਜੇ ਸਾਡੇ ਬੋਲਾਂ 'ਚ ਸਾਰਥਕਤਾ ਹੈ, ਕਿਤੇ ਨਾ ਕਿਤੇ ਮਾਰਫਤ ਦੀ ਗੱਲ ਕਰਦੇ ਹਾਂ ਅਸੀਂ, ਬਹੁਤ ਫਿਰ ਭੁਲੇਖੇ 'ਚ ਜ਼ਿੰਦਗੀ ਜਿਉਂਦੇ ਹਾਂ ਕਿ ਜੀ ਮੈਂ ਤਾਂ ਰੱਬ ਦੇ ਬਹੁਤ ਨੇੜੇ ਹਾਂ, ਪਰ ਮੇਰਾ ਪ੍ਰੈਕਟੀਕਲ ਇਸ ਤਰ੍ਹਾਂ ਦਾ ਨਹੀਂ ਰਿਹਾ। ਸੋ ਉਹੀ ਸੰਗੀਤ, ਉਹੀ ਸ਼ਬਦ ਸੁਹਾਵਣਾ ਹੈ, ਉਦੋਂ ਹੀ ਸ਼ਬਦ ਔਰ ਸੁਰਤ ਮੇਲ ਖਾਂਦੇ ਆ, ਕਿੰਗਰੀਆਂ ਵੱਜਦੀਆਂ ਜਦੋਂ ਤੁਸੀਂ ਕਿਸੇ ਸਾਧੂ ਦੀ ਸੰਗਤ 'ਚ ਬੈਠੇ ਹੋ, ਹੈ ਨਾ, ਜਦੋਂ ਕਿਸੇ ਐਸੇ ਭਲੇ ਦੀ ਸੰਗਤ 'ਚ ਬੈਠੇ ਹੋ ਜਿੱਥੇ ਉਹ ਤੁਹਾਨੂੰ ਗਾਉਂਦਾ ਗਾਉਂਦਾ ਗਵਾਉਂਦਾ ਗਵਾਉਂਦਾ ਆਪਦੇ ਵਰਗਾ ਕਰ ਲੈਂਦਾ ਹੈ। ਤੇ ਦੁਨੀਆ 'ਚ ਇਹ ਮਸਲਾ ਮੈਨੂੰ ਲੱਗਦਾ ਜਾਂ ਤਾਂ ਫਿਰ ਤੁਸੀਂ ਗੁਰੂ ਨਾਨਕ ਬਣ ਕੇ ਘਰੋਂ ਨਿਕਲੋ ਕਿ ਤੁਹਾਨੂੰ ਚੀਜ਼ਾਂ ਇੰਟਰੈਕਟ ਹੀ ਨਹੀਂ ਕਰ ਰਹੀਆਂ। ਤੇ ਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਭਾਵ ਛੱਡਦੀਆਂ ਨੇ ਮੇਰੇ ਤੇ।
ਬਿਲਕੁਲ, ਜਿਵੇਂ ਤੁਸੀਂ ਹੁਣ ਵੀ ਵਿਰਾਗ ਦੀ ਗੱਲ ਕੀਤੀ ਹੈ ਵੀ ਕਦੇ ਉੱਦਾਂ ਵਿਰਾਗ ਆਇਆ ਹੋਵੇ, ਜਿਵੇਂ ਇੱਕ ਇੰਟਰਵਿਊ 'ਚ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਬਾਬਾ ਬੇਲੀ ਹੁਣਾਂ ਤੋਂ ਗੀਤ ਲੈਣਾ ਸੀ, ਤਾਂ ਉਹਨਾਂ ਨੇ ਦੋ ਸ਼ਰਤਾਂ ਰੱਖੀਆਂ ਸੀ ਵੀ ਇੱਕ ਤਾਂ ਮੈਂ 7 ਰੁਪਏ 'ਚ ਗੀਤ ਦਊਂਗਾ ਤੇ ਦੂਸਰਾ ਮੈਨੂੰ ਕੁਛ ਐਸਾ ਸੁਣਾ ਕੇ ਜਾ ਜਿਹਦੇ ਨਾਲ ਮੈਂ ਰੋ ਪਵਾਂ, ਮੈਨੂੰ ਵਿਰਾਗ ਹੋਵੇ, ਹੈ ਨਾ। ਤਾਂ ਗਾਇਕੀ ਜਾਂ ਕਲਾ ਦੇ ਵਿੱਚ ਵਿਰਾਗ ਦਾ ਹੋਣਾ ਜ਼ਰੂਰੀ ਹੈ?
ਦੇਖੋ ਅਸਰ ਹੈ, ਫਿਰ ਤਾਂ ਚਾਰੇ ਲਾਵਾਂ ਹੀ ਇਹਦੇ 'ਚ ਆ ਜਾਂਦੀਆਂ। ਹਾਲਾਂਕਿ ਬੈਰਾਗ ਵਾਲੀ ਤਾਂ ਜਦੋਂ ਮਹਾਰਾਜ ਕਹਿੰਦੇ ਨਾ ਹਰ ਮਨ ਉਪਜੈ ਬੈਰਾਗ ਜੀ, ਇਹ ਤਾਂ ਤੀਸਰੀ ਲਾਮ 'ਚ ਕਹਿੰਦੇ ਆ ਮਹਾਰਾਜ। ਤਾਂ ਜਦੋਂ ਕਲਾ 'ਚ ਤੁਹਾਡੀ 'ਚ ਅਸਰ ਆ ਗਿਆ, ਫਿਰ ਤਾਂ ਮੈਨੂੰ ਲੱਗਦਾ ਇਸ ਤੋਂ ਬਾਅਦ ਚੌਥੀ ਲਾਮ ਵੀ ਸਾਹਿਬ ਦੀ ਪ੍ਰਾਪਤੀ ਵੀ ਹੈਗੀ ਹੈ। ਪਰ ਭੈਣੇ ਹੁਣ ਉਸ ਅਵਸਥਾ ਤੱਕ ਪਹੁੰਚਣ ਲਈ ਤੁਹਾਨੂੰ ਪੂਜਣਾ ਪੈਣਾ ਇਹਨੂੰ, ਬੰਦਗੀ ਕਰਨੀ ਪੈਣੀ ਹੈ। ਤੇ ਧੰਦਾ ਛੇਤੀ ਛੇਤੀ ਤੁਹਾਨੂੰ ਬੰਦਗੀ ਕਰਨ ਨਹੀਂ ਦਿੰਦਾ।
ਤਾਂ ਹੁਣ ਰਾਜੇ ਜਨਕ ਵਾਂਗੂ ਮਹਿਲਾਂ 'ਚ ਵੀ ਰਹਿਣਾ ਤੇ 24 ਘੰਟੇ ਉਹਨਾਂ ਚੀਜ਼ਾਂ ਤੋਂ ਡਿਟੈਚ ਵੀ ਰਹਿਣਾ ਕਿ ਮੇਰੀ ਕੁਛ ਨਹੀਂ ਹੈ, ਔਨ ਰੈਂਟ ਹੀ ਹੈ ਸਾਰੀ ਪ੍ਰੋਪਰਟੀ।
ਹੂੰ ਹੂੰ
ਸੋ ਉਹ ਥਾਟ ਪ੍ਰੋਸੈਸ ਵੀ ਬਣਾ ਕੇ ਚੱਲਣਾ ਜ਼ਿੰਦਗੀ 'ਚ। ਮੇਰੇ ਖਿਆਲ 'ਚ ਸਵਾਸ ਸਵਾਸ ਦੀ ਬੰਦਗੀ ਜਿਹੜੀ ਮਹਾਰਾਜ ਆਪਾਂ ਨੂੰ ਕਹਿੰਦੇ ਆ ਸਾਰਿਆਂ ਨੂੰ, ਇਹ ਇਹੀ ਹੈ, ਕਿਉਂਕਿ ਅਸੀਂ ਸਾਰੇ ਕਿਤੇ ਨਾ ਕਿਤੇ ਕਿਰਤ 'ਚ ਹੈ।
ਹੂੰ
ਮੂਵੀ ਬਣਾਉਣ ਵਾਲੇ ਭਰਾ ਵੀ ਕਿਰਤ 'ਚ ਨੇ, ਹੈ ਨਾ, ਤੁਸੀਂ ਵੀ ਕਿਰਤ 'ਚ ਹੋ, ਮੈਂ ਵੀ ਕਿਰਤ 'ਚ ਹਾਂ, ਅਤੇ ਜਿਸ ਚੈਨਲ 'ਤੇ ਪੈਣੀ ਹੈ ਇੰਟਰਵਿਊ ਉਹ ਵੀ ਕਿਰਤ 'ਚ ਹੈ।
ਹੂੰ ਉਹ ਵੀ ਕਿਰਤ 'ਚ।
ਪਰ ਇਹਦੇ ਨਾਲ ਨਾਲ ਬਸ ਚੀਜ਼ ਇਹ ਹੈ ਕਿ ਹੈਗੇ ਤਾਂ ਆਪਾਂ ਸਾਰੇ ਆਪਣੇ ਆਪਣੇ ਰੁਜ਼ਗਾਰ 'ਚ ਹੀ ਹਾਂ, ਪਰ ਕਿਉਂ ਨਾ ਜੇ ਇਹ ਰੁਜ਼ਗਾਰ ਸੱਚਾ ਸੁੱਚਾ ਹੋਵੇ ਹੈ ਅਤੇ ਆਪਣੇ ਆਸੇ ਪਾਸੇ ਦੀ ਸੁਸਾਇਟੀ ਦਾ ਖਿਆਲ ਰੱਖਦਾ ਹੋਵੇ, ਜੋੜਨ ਦੀ ਗੱਲ ਕਰਦਾ ਹੋਵੇ।
ਹੂੰ ਹੂੰ ਹੂੰ
ਸੋ ਇੱਦਾਂ ਹੀ ਮੈਨੂੰ ਗਾਉਣ ਵੀ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਤਾਂ ਵਿੱਚ ਹੈਗੀਆਂ ਹੀ ਆ, ਪਰ ਇੱਕ ਨਾ ਕਹਿੰਦੇ ਹੁੰਦੇ ਆ ਕਿ ਇੱਕ ਹੂ ਤਾਂ ਹੈਗੀ ਹੈ ਸਾਈਂ ਜ਼ਹੂਰ ਹੋਰਾਂ ਦੀ, ਹੈ ਨਾ।
ਹੂੰ ਹਾਂਜੀ। ਹੂੰ
ਮੇਰੇ ਚੇਤੇ ਆ, ਮੇਰੇ ਦੋਸਤ ਦਾ ਫੋਨ ਆਇਆ ਉਦੋਂ ਮੈਂ ਯੂਨੀਵਰਸਿਟੀ 'ਚ ਭੈਣੇ, ਉਦੋਂ ਜਦੋਂ ਸਾਈਂ ਜ਼ਹੂਰ ਹੋਰਾਂ ਦਾ ਅੱਲਾ ਹੂ ਕਲਾਮ ਆਇਆ ਹੈ, ਮੈਨੂੰ ਫੋਨ ਕੀਤਾ ਉਹਨੇ, ਮੇਰੇ ਕੋਲ ਫੋਨ ਨਹੀਂ ਸੀ ਉਦੋਂ, ਮੇਰੇ ਦੋਸਤ ਦੇ ਫੋਨ 'ਤੇ ਆਇਆ ਗੋਰੇ ਦੇ 'ਤੇ।
ਹੂੰ ਹੂੰ
ਕਹਿੰਦਾ ਵੀ ਤੂੰ ਜਾ ਬਾਹਰ, ਉੱਥੇ ਅਮਨ ਬਾਈ ਦਾ ਕੈਫੇ ਹੁੰਦਾ ਸੀ ਉੱਥੇ, ਕਹਿੰਦਾ ਤੂੰ YouTube 'ਤੇ ਭਰੀਂ ਸਾਈਂ ਜ਼ਹੂਰ ਅਹਿਮਦ ਅੱਲਾ ਹੂ ਭਰੀਂ। ਤਾਂ ਮੈਂ ਨਾ ਗਿਆ ਉੱਥੇ ਕੈਬਨ 'ਚ ਬੈਠਾ, ਅਮਨ ਨੇ ਭਰ ਕੇ ਦਿੱਤਾ ਵੀਰ ਨੇ ਮੈਨੂੰ, ਕੈਫੇ ਵਾਲੇ ਨੇ, ਮੇਰਾ ਦੋਸਤ ਸੀ ਉਹ। ਜਦੋਂ ਮੈਂ ਉਹ ਹੈੱਡਫੋਨ ਲਾ ਲਏ, ਜਦੋਂ ਚੱਲਿਆ ਨਾ ਭੈਣੇ ਉਹ ਅੱਲਾ ਹੂ ਆਇਆ, ਜਦੋਂ ਹੂ, ਉਹ ਅਸਰ ਹੀ ਸੀ ਕਿ ਮੈਂ ਉੱਥੇ ਭੁੱਬਾਂ ਮਾਰ ਮਾਰ ਰੋਣ ਲੱਗ ਗਿਆ। ਹੁਣ ਮੈਨੂੰ ਨਹੀਂ ਪਤਾ, ਅਣਜਾਣ ਸੀ, ਰੀਜ਼ਨ ਵੀ ਨਹੀਂ ਪਤਾ ਵੀ ਮੈਂ ਕਿਉਂ ਰੋ ਰਿਹਾ, ਪਰ ਅੰਦਰੋਂ ਇੱਕ ਹਲਚਲ ਜਿਹੀ ਹੋਈ ਕਿ ਕੁਛ ਅੰਦਰੋਂ ਹਾਲਾਤ ਆ ਉਹ ਬੰਦੇ ਨੇ।
ਹੂੰ ਹੂੰ ਹੂੰ
ਸੋ ਹੁਣ ਉਹ 70-72 ਸਾਲ ਦਾ ਇੱਕ ਭਰਿਆ ਹੋਇਆ ਬੰਦਾ ਹੈ, ਉਹਨੂੰ ਐਕਸਪੀਰੀਅੰਸ ਕਹਿ ਲਓ, ਕੁਛ ਕਹਿ ਲਓ, ਯਾਤਰਾ ਕਹਿ ਲਓ, ਅਸਰ ਸੀ ਇੱਕ ਸਾਈਂ ਜ਼ਹੂਰ ਦਾ ਕਿ ਜਿਹੜਾ ਮੇਰੇ ਸਿਰ ਚੜ੍ਹ ਕੇ ਬੋਲਿਆ।
ਹੂੰ ਹੂੰ
ਹੁਣ ਇੱਕ ਹੂ ਮੈਂ ਵੀ ਕਈ ਵਾਰੀ ਸਟੇਜ 'ਤੇ ਅੱਲਾ ਹੂ ਉਹਨਾਂ ਦਾ ਕਲਾਮ ਗਾਉਣਾ ਹੈ, ਪਰ ਹੁਣ ਮੇਰੇ ਕੋਲੇ ਉਹ ਅਸਰ ਨਹੀਂ ਹੈ। ਤਾਂ ਹੁਣ ਇਹੋ ਜਿਹਾ ਸਾਈਂ ਜ਼ਹੂਰ ਹੋਰਾਂ ਨੇ ਕੀ ਕੀਤਾ ਕਿ ਜਿਹੜਾ ਹਜੇ ਮੈਥੋਂ ਨਹੀਂ ਹੋ ਰਿਹਾ।
ਹੂੰ
ਹਾਂ, ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਇਸ ਗਾਇਕੀ ਨੂੰ ਮਾਰਫਤ ਨਾਲ ਐਨ ਗੁੰਨ ਕੇ ਅਤੇ ਦੁਨੀਆ ਲਈ ਘੱਟ ਗਾਇਆ। ਠੀਕ ਆ, ਹਾਂ, ਦੁਨੀਆ ਸੁਣ ਗਈ ਕਿਸੇ ਚੈਨਲ ਥਰੂ ਜਾਂ ਕਿਸੇ ਪਲੇਟਫਾਰਮ ਥਰੂ, ਉਹ ਵੱਖਰੀ ਗੱਲ ਹੈ, ਪਰ ਉਹ ਉਵੇਂ ਘਰੋਂ ਝੋਲਾ ਚੱਕ ਕੇ ਨਹੀਂ ਨਿਕਲੇ, ਹੈ ਨਾ।
ਹੂੰ
ਮੈਨੂੰ ਲੱਗਦਾ ਕਿ ਉਹਨਾਂ ਦਾ ਹੁਣ ਵੀ ਦਿਨ ਇੱਦਾਂ ਹੀ ਲੰਘਦਾ ਹੋਊਗਾ ਕਿ ਇਸੇ ਤਰ੍ਹਾਂ ਹੀ ਆ, ਬੇਬੇ ਆਬਿਦਾ ਪ੍ਰਵੀਨ ਨੂੰ ਸੁਣਦੇ ਆ, ਖਾਨ ਸਾਹਿਬ ਨੂੰ ਸੁਣਦੇ ਆ, ਸੋ ਅਸਰ ਹੀ ਹੈ ਇੱਕ ਕਿ ਸਰਦੂਲ ਸਾਹਿਬ ਨੂੰ ਸੁਣਦੇ ਸੀ ਉਦੋਂ।
ਹੂੰ ਹੂੰ
ਮੈਂ ਕਈ ਵਾਰੀ ਉਹਨਾਂ ਦੇ ਘਰ ਵੀ ਜਾਂਦਾ ਸੀ, ਉਦੋਂ ਖੰਨੇ ਦੇ ਲਾਗੇ ਪ੍ਰੋਗਰਾਮ ਹੁੰਦਾ ਸੀ, ਉਹਨਾਂ ਨੂੰ ਕਈ ਵਾਰੀ ਪਤਾ ਲੱਗ ਜਾਂਦਾ ਤਾਂ ਸੁਨੇਹਾ ਭੇਜ ਦਿੰਦੇ ਸੀ ਕਿ ਆਵੇ ਮੇਰੇ ਕੋਲ, ਤਾਂ ਉਹਨਾਂ ਕੋਲ ਵੀ ਬੈਠ ਕੇ ਸੁਣਦੇ ਸੀ, ਤਾਂ ਹੁੰਦਾ ਨਹੀਂ ਸੀ ਕਿ ਕਿਤੇ ਅੱਖ ਭਿੱਜੇ ਨਾ ਉਹਨਾਂ ਦੇ ਘਰੋਂ ਨਿਕਲਣ ਤੋਂ ਪਹਿਲਾਂ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਅਸਰ ਹੀ ਹੈ ਜਿਹੜਾ ਕਿ, ਪਰ ਇਹ ਯਾਤਰਾ ਜਾਣੀ ਤੇ ਮਾਇਨੇ ਜਾਣੀ ਡਿਪੈਂਡ ਕਰਦਾ ਕਿ ਤੁਸੀਂ ਸੰਗੀਤ ਨੂੰ ਫਿਰ ਕਿੱਦਾਂ ਲਿਆ, ਹੈ ਨਾ, ਇਹਨੂੰ ਕੀ ਮੰਨਿਆ, ਇਕੱਲਾ ਰੁਜ਼ਗਾਰ ਮੰਨ ਕੇ ਬਹਿ ਗਏ ਤੇ ਤੁਸੀਂ ਮਸ਼ਹੂਰ ਹੋਣ ਲਈ ਇਹਨੂੰ ਕਿਵੇਂ ਵੀ ਵਰਤ ਲਿਆ।
ਹੂੰ ਹੂੰ
ਸ਼ਬਦਾਂ ਦੀ ਚੋਣ ਤੁਹਾਡੀ, ਤੁਸੀਂ ਨਹੀਂ ਕੁਛ ਕਿਤੇ ਆਸੇ-ਪਾਸੇ ਬਹਿ ਕੇ ਕਿਸੇ ਵਿਦਵਾਨ ਨਾਲ ਗੋਸ਼ਟੀ ਕੀਤੀ ਕਿ ਮੈਂ ਪੰਜਾਬ ਦਾ ਹਾਂ, ਪੰਜਾਬੀ ਹਾਂ, ਮੇਰੀ ਉਪਜ ਕੀ ਹੈ, ਮੇਰੇ ਪਿਓ ਦਾਦੇ ਵਿਰਾਸਤ ਕੀ ਹੈ, ਮੇਰੇ ਫਰਜ਼ ਕੀ ਹੈ।
ਹੂੰ
ਸੋ ਜੋ ਤੁਸੀਂ ਇਹ ਚਰਚਾ ਕਰਕੇ ਘਰੋਂ ਨਿਕਲੇ ਹੋ ਤਾਂ ਮੈਨੂੰ ਲੱਗਦਾ ਫਿਰ ਕਿਤੇ ਨਾ ਕਿਤੇ ਜਾ ਕੇ ਮਹਾਰਾਜ ਤੁਹਾਨੂੰ ਅਸਰ ਦਿੰਦਾ ਹੈ।
ਹੂੰ।